ਧੰਨ ਵਾਹਿਗੁਰੂ। ਸਾਹਿਬ ਜੀਓ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ।
ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਿਕ ਜੁਗੋ ਜੁਗ ਅਟਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਪਿਆਰ ਵਾਲੇ ਸਤਸੰਗੀ ਜਨੋ, ਅੱਜ ਆਪਾਂ ਬੜੇ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਬਚਨ ਸਿੰਘ, ਜਿਨ੍ਹਾਂ ਦੇ ਪੋਤਰੇ ਪੋਤਰੀਆਂ ਦੀ ਖੁਸ਼ੀ ਵਿੱਚ ਸਾਰੇ ਹੀ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸਨ। ਦਾਸ ਤੋਂ ਪਹਿਲਾਂ ਅੰਮ੍ਰਿਤ ਵੇਲੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨਾਂ ਪਾਸੋਂ ਬੜੇ ਹੀ ਪ੍ਰੇਮ, ਸ਼ਰਧਾ, ਭਾਵਨਾ, ਸਹਿਜ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬਾਂ ਜੀ ਦੇ ਭੋਗ ਪਾਏ ਗਏ ਹਨ। ਭੋਗਾਂ ਤੋਂ ਉਪਰੰਤ ਸਨਮਾਨਯੋਗ ਗੁਰੂ ਘਰ ਦੇ ਗ੍ਰੰਥੀ ਸਤਿਕਾਰਯੋਗ ਬਾਬਾ ਸਤਿਗੁਰ ਸਿੰਘ ਜੀ, ਉਹਨਾਂ ਵੱਲੋਂ ਗੁਰਬਾਣੀ ਦੀ ਵਿਚਾਰ ਨਾਲ ਆਪ ਜੀ ਨੂੰ ਜੋੜਨ ਦਾ ਯਤਨ ਕੀਤਾ ਹੈ। ਆਓ ਸਾਧ ਸੰਗਤ ਜੀ, ਕਰੋ ਕਿਰਪਾ, ਕਥਾ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਬਿਰਬੀ ਨਾ ਰਵੇ, ਆਪਣੀ ਰਸਨਾ ਨੂੰ ਕਰੋ ਪਵਿੱਤਰ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਭਾਈ ਜਿਸ ਪਰਮਾਤਮਾ ਨੇ ਸਾਰੀਆਂ ਦਾਤਾਂ ਦਿੱਤੀਆਂ, ਦਾਤਾਂ ਦੇਣ ਵਾਲੇ ਪਰਮਾਤਮਾ ਨੂੰ ਰੋਜ਼ ਚੇਤੇ ਕਰਿਆ ਕਰੋ। ਵੇਖੋ, ਜਿਵੇਂ ਅੱਜ ਇਹ ਸੇਵਕ ਪਰਿਵਾਰ ਜੋ ਪਰਮਾਤਮਾ ਨੇ ਦਾਤਾਂ ਦਿੱਤੀਆਂ ਤੇ ਜਿਸ ਪਰਮਾਤਮਾ ਨੇ ਦਾਤਾਂ ਦਿੱਤੀਆਂ, ਉਸ ਪਰਮਾਤਮਾ ਦਾ ਅੱਜ ਆਪਾਂ ਸ਼ੁਕਰਾਨਾ ਕਰ ਰਹੇ ਹਾਂ। ਤੇ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਕਈ ਵਾਰੀ ਬੰਦਾ ਕਹਿੰਦਾ ਰੱਬ ਨੇ ਮੈਨੂੰ ਕੀ ਦਿੱਤਾ, ਰੱਬ ਨੇ ਮੈਨੂੰ ਘਰ ਨਹੀਂ ਦਿੱਤਾ, ਰੱਬ ਨੇ ਮੈਨੂੰ ਗੱਡੀ ਨਹੀਂ ਦਿੱਤੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਭਾਈ ਸਭ ਤੋਂ ਪਹਿਲਾਂ ਆਪਣੇ ਤਨ ਵੱਲ ਝਾਤੀ ਮਾਰ, ਆਪਣੇ ਸਰੀਰ ਵੱਲ ਝਾਤੀ ਮਾਰ, ਉਸ ਪਰਮਾਤਮਾ ਨੂੰ ਰੋਜ਼ ਚੇਤੇ ਕਰਿਆ ਕਰ ਜਿਸ ਪਰਮਾਤਮਾ ਨੇ ਤੈਨੂੰ ਪੰਜਾਂ ਤੱਤਾਂ ਦਾ ਤਨ ਦੇ ਦਿੱਤਾ। ਦੇਖੋ ਮੇਰੀਆਂ ਭੈਣਾਂ ਧੀਆਂ ਬੈਠੀਆਂ ਨੇ, ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ ਸਭ ਤੋਂ ਪਹਿਲਾਂ ਆਪਣੇ ਸਰੀਰ ਵੱਲ ਝਾਤੀ ਮਾਰ, ਜਿਸ ਪਰਮਾਤਮਾ ਨੇ ਤੈਨੂੰ ਕੰਨ ਦਿੱਤੇ, ਤੂੰ ਪਰਿਵਾਰ ਦੀ ਆਵਾਜ਼ ਸੁਣਦਾ ਹੈ, ਸੰਸਾਰ ਦੀ ਆਵਾਜ਼ ਸੁਣਦਾ ਹੈ, ਤੇ ਕੰਨ ਦੇਣ ਵਾਲੇ ਪਰਮਾਤਮਾ ਦਾ ਰੋਜ਼ ਸ਼ੁਕਰ ਕਰਿਆ ਕਰ। ਦੂਸਰਾ ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿਸ ਪਰਮਾਤਮਾ ਨੇ ਅੱਖਾਂ ਦਿੱਤੀਆਂ, ਤੂੰ ਪਰਿਵਾਰ ਦੇਖਦਾ ਹੈ, ਸੰਸਾਰ ਦੇਖਦਾ ਹੈ, ਦੁਨੀਆ ਨੂੰ ਦੇਖਦਾ ਹੈ, ਤੇ ਅੱਖਾਂ ਦੇਣ ਵਾਲੇ ਪਰਮਾਤਮਾ ਦਾ ਰੋਜ਼ ਸ਼ੁਕਰਾਨਾ ਤੂੰ ਕਿਉਂ ਨਹੀਂ ਕਰਦਾ ਪਿਆ? ਤੀਸਰਾ ਗੁਰੂ ਨਾਨਕ ਸਾਹਿਬ ਕਹਿੰਦੇ ਆ ਨੱਕ ਦਿੱਤਾ। ਚੌਥਾ ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿਸ ਪਰਮਾਤਮਾ ਦੀ ਕਿਰਪਾ ਨਾਲ ਤੇਰੇ ਅੰਦਰੋਂ ਆਵਾਜ਼ ਆਉਂਦੀ ਪਈ ਆ, ਤੂੰ ਬੋਲਦਾ ਪਿਆ, ਤੇ ਆਵਾਜ਼ ਦੇਣ ਵਾਲੇ ਪਰਮਾਤਮਾ ਨੂੰ ਰੋਜ਼ ਚੇਤੇ ਕਿਉਂ ਨਹੀਂ ਕਰਦਾ? ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਹੈ, ਉਹ ਆਪਾਂ ਬਚਨ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਆ ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜੀਭਾ ਦਿੱਤੀ ਬੋਲੇ ਤਾਤ। ਹੁਣ ਬੰਦੇ ਦੀ ਬਦਕਿਸਮਤੀ ਇਹ ਹੈ ਕਿ ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਸੀ, ਦੇਣ ਵਾਲੇ ਨੂੰ ਬੰਦਾ ਕਦੀ ਵੀ ਚੇਤੇ ਨਹੀਂ ਕਰਦਾ। ਤੇ ਚੇਤੇ ਰੱਖੋ, ਜਿੰਨਾ ਚਿਰ ਬੰਦਾ ਦੇਣ ਵਾਲੇ ਨੂੰ ਚੇਤੇ ਨਹੀਂ ਕਰਦਾ, ਉਸ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਓਨਾ ਚਿਰ ਸੰਸਾਰ ਵਿੱਚ ਉਸ ਬੰਦੇ ਦੀ ਇੱਜ਼ਤ ਨਹੀਂ ਹੁੰਦੀ। ਦੇਖੋ ਆਪਾਂ ਇੱਕ ਦਿਨ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ, ਉਹਦੇ ਅੰਦਰ ਇੱਕ ਬਚਨ ਆਉਂਦਾ ਹੈ, ਦੇਣ ਹਾਰ ਪ੍ਰਭ ਛੋੜ ਕੇ ਲਾਗੈ ਆਣ ਸੁਆਏ। ਹੁਣ ਜਿਸ ਪਰਮਾਤਮਾ ਨੇ ਦਾਤਾਂ ਦਿੱਤੀਆਂ ਸੀ, ਦਾਤਾਂ ਦੇਣ ਵਾਲੇ ਨੂੰ ਕਦੀ ਚੇਤੇ ਨਹੀਂ ਕੀਤਾ, ਲਾਗੈ ਆਣ ਸੁਆਏ, ਦੂਜੇ ਦੀ ਸੇਵਾ ਵਿੱਚ ਪੈ ਗਿਆ। ਤੇ ਮਹਾਰਾਜ ਕਹਿੰਦੇ ਦੇਣ ਹਾਰ ਪ੍ਰਭ ਛੋੜ ਕੇ ਲਾਗੈ ਆਣ ਸੁਆਏ, ਨਾਨਕ ਕਹੂ ਨਾ ਸੀਝਈ ਬਿਨ ਨਾਵੈ ਪਤ ਜਾਏ। ਪਤ ਦਾ ਅਰਥ ਨੇ ਇੱਜ਼ਤ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਆ ਭਾਈ ਜੇ ਇੱਕ ਨੂੰ ਛੱਡ ਕੇ ਦੂਜੇ ਦੀ ਪੂਜਾ ਵਿੱਚ ਪਏਗਾ ਤੇ ਸੱਚਮੁੱਚ ਲੋਕ ਤੇ ਪਰਲੋਕ ਵਿੱਚ ਤੇਰੀ ਇੱਜ਼ਤ ਨਹੀਂ ਰਹਿਣੀ। ਇੱਜ਼ਤ ਤਾਂ ਹੁੰਦੀ ਹੈ ਜਦੋਂ ਬੰਦਾ ਬਾਣੀ ਪੜ੍ਹਦਾ ਹੈ, ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ, ਪਰਮਾਤਮਾ ਦੀ ਬੰਦਗੀ ਕਰਦਾ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਆ ਦੇਣ ਹਾਰ ਪ੍ਰਭ ਛੋੜ ਕੇ ਲਾਗੈ ਆਣ ਸੁਆਏ, ਨਾਨਕ ਕਉ ਨਾ ਸੀਝਈ ਬਿਨ ਨਾਵੈ ਪਤ ਜਾਏ। ਬਿਨਾ ਪਰਮਾਤਮਾ ਦੇ ਨਾਮ ਤੋਂ ਇੱਜ਼ਤ ਨਹੀਂ ਬਣਦੀ। ਵੇਖੋ ਫਿਰ ਬੇਨਤੀ ਸੁਣਿਓ, ਤੁਸੀਂ ਕਦੀ ਬਾਬੇ ਨਾਨਕ ਦੀ ਬਾਣੀ ਪੜ੍ਹੋ, ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਆ ਕਿ ਤੂੰ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰ, ਉਸ ਪ੍ਰਮਾਤਮਾ ਨੂੰ ਚੇਤੇ ਕਰ। ਤੇ ਜਿਹੜਾ ਬੰਦਾ ਸਭ ਕੁਝ ਲੈ ਕੇ ਰੱਬ ਨੂੰ ਚੇਤੇ ਨਹੀਂ ਕਰਦਾ, ਜਿਹੜਾ ਬੰਦਾ ਸਭ ਕੁਝ ਲੈ ਕੇ ਪ੍ਰਮਾਤਮਾ ਨੂੰ ਚੇਤੇ ਨਹੀਂ ਕਰਦਾ, ਉਸ ਬੰਦੇ ਨੂੰ ਸੌ ਉਲਾਂਭਾ ਦਿਨ ਦਾ ਦਿੱਤਾ ਤੇ ਰਾਤ ਨੂੰ ਹਜ਼ਾਰਾਂ ਫਿਟਕਾਰਾਂ ਪਾਈਆਂ। ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਆ ਉਸ ਪਰਮਾਤਮਾ ਨੂੰ ਜੇ ਚੇਤੇ ਨਹੀਂ ਕੀਤਾ, ਸੌ ਉਲਾਮੈ ਦਿਨੈ ਕੈ ਰਾਤੀ ਮਿਲਨ ਸਹੰਸ, ਸਿਪਤ ਸਲਾਹਨ ਛੱਡ ਕੈ ਕਰੰਗੀ ਲੱਗਾ ਹੰਸ। ਤੇ ਮਹਾਰਾਜ ਕਹਿੰਦੇ ਆ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਤੁਸੀਂ ਕਦੀ ਗੁਰੂ ਅਮਰਦਾਸ ਮਹਾਰਾਜ ਨੂੰ ਪੜ੍ਹੋ। ਗੁਰੂ ਅਮਰਦਾਸ ਮਹਾਰਾਜ ਦਾ ਇੱਕ ਬਚਨ ਆਉਂਦਾ, ਉਹ ਧਿਆਨ ਨਾਲ ਸੁਣਨ ਵਾਲਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਭਾਈ ਨਾਮ ਤੋਂ ਬਿਨਾਂ ਤਾਂ ਬੰਦੇ ਦਾ ਖਾਣਾ ਵੀ ਤ੍ਰਿਗ ਤ੍ਰਿਗ ਹੈ। ਦੇਖੋ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਆ ਉਹ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਉਸ ਪ੍ਰਮਾਤਮਾ ਨੂੰ ਚੇਤੇ ਕਰਿਆ ਕਰ। ਜਦੋਂ ਤੂੰ ਬੁਰਕੀ ਤੋੜ ਕੇ ਮੂੰਹ ਵਿੱਚ ਪਾਉਣਾ, ਉਸ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰ ਕਰ ਜਿਸ ਪ੍ਰਮਾਤਮਾ ਨੇ ਤੈਨੂੰ ਛੱਤੀ ਪ੍ਰਕਾਰ ਦਾ ਭੋਜਨ ਦੇ ਦਿੱਤਾ। ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਆ ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਮਹਾਰਾਜ ਜੀ ਉੱਥੇ ਸ਼ਬਦ ਵਰਤਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਭਾਈ ਨਾਮ ਤੋਂ ਬਿਨਾਂ ਬੰਦੇ ਦਾ ਖਾਣਾ ਵੀ ਤ੍ਰਿਗ ਤ੍ਰਿਗ, ਨਾਮ ਤੋਂ ਬਿਨਾਂ ਬੰਦੇ ਦਾ ਸੌਣਾ ਵੀ ਤ੍ਰਿਗ ਤ੍ਰਿਗ, ਨਾਮ ਤੋਂ ਬਿਨਾਂ ਬੰਦੇ ਦਾ ਤਨ ਤੇ ਸ਼ਿੰਗਾਰ ਕੀਤਾ ਵੀ ਤ੍ਰਿਗ ਤ੍ਰਿਗ, ਨਾਮ ਤੋਂ ਬਿਨਾਂ ਬੰਦੇ ਦਾ ਪਰਿਵਾਰ ਵੀ ਤ੍ਰਿਗ ਤ੍ਰਿਗ। ਫਿਰ ਬੇਨਤੀ ਸੁਣਿਓ, ਦੇਖੋ ਆਪਾਂ ਪਰਿਵਾਰ ਵਿੱਚ ਰਹਿੰਦੇ ਹਾਂ, ਮੈਂ ਵੀ ਪਰਿਵਾਰ ਵਿੱਚ ਰਹਿੰਦਾ, ਤੁਸੀਂ ਵੀ ਪਰਿਵਾਰ ਵਿੱਚ ਰਹਿੰਦੇ ਹੋ। ਤੇ ਭਾਈ ਗੁਰਦਾਸ ਸਾਹਿਬ ਨੇ ਗ੍ਰਸਤੀ ਜੀਵਨ ਨੂੰ ਬਹੁਤ ਵੱਡਾ ਮੰਨਿਆ, ਬਾਬੇ ਨਾਨਕ ਨੇ ਗ੍ਰਸਤੀ ਜੀਵਨ ਨੂੰ ਬਹੁਤ ਵੱਡਾ ਮੰਨਿਆ। ਤੇ ਜੇ ਬੰਦਾ ਕਹੇ ਮੈਂ ਗ੍ਰਸਤੀ ਜੀਵਨ ਨੂੰ ਛੱਡ ਕੇ ਭਗੌੜਾ ਹੁੰਦਾ, ਤੇ ਗੁਰੂ ਨਾਨਕ ਸਾਹਿਬ ਨੇ ਮਹਾਰਾਜ ਨੇ ਕਿਹਾ ਉਹਨੂੰ ਨਿੰਦਣਯੋਗ ਗੱਲ ਕਹੀ। ਮਹਾਰਾਜ ਨੇ ਕਿਹਾ ਨਹੀਂ, ਤੂੰ ਪਰਿਵਾਰ ਵਿੱਚ ਰਹਿ, ਤੂੰ ਬੱਚਿਆਂ ਵਿੱਚ ਰਹਿ, ਤੂੰ ਸੰਸਾਰ ਵਿੱਚ ਰਹਿ, ਪਰ ਆਪਣਾ ਚਿੱਤ ਉਸ ਅਕਾਲ ਪੁਰਖ ਵਾਹਿਗੁਰੂ ਵਿੱਚ ਜੋੜ ਕੇ ਰੱਖ। ਦੇਖੋ ਪਰਿਵਾਰ ਹੁਣ ਆਪਣਾ ਬੈਠਾ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਜਿਸ ਪਰਿਵਾਰ ਵਿੱਚ ਬੈਠਿਆਂ ਰੱਬ ਦੀ ਯਾਦ ਆਉਂਦੀ ਆ, ਜਿਸ ਪਰਿਵਾਰ ਵਿੱਚ ਰਹਿੰਦਿਆਂ ਬੰਦਾ ਪਰਮਾਤਮਾ ਨੂੰ ਚੇਤੇ ਕਰਦਾ, ਉਹ ਪਰਿਵਾਰ ਬਹੁਤ ਵੱਡੇ ਭਾਗਾਂ ਵਾਲਾ ਹੁੰਦਾ ਹੈ। ਤੇ ਜਿਸ ਪਰਿਵਾਰ ਵਿੱਚ ਰਹਿ ਕੇ ਪਰਮਾਤਮਾ ਦੀ ਹੀ ਯਾਦ ਭੁੱਲ ਜਾਵੇ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹ ਪਰਿਵਾਰ ਵੀ ਫਿਰ ਤ੍ਰਿਗ ਤ੍ਰਿਗ ਬਣ ਜਾਂਦਾ ਹੈ। ਫਿਰ ਬੇਨਤੀ ਦੁਬਾਰਾ ਸੁਣਿਓ, ਹੁਣ ਪਰਿਵਾਰ ਨੂੰ ਬਹੁਤ ਵੱਡਾ ਮੰਨਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ।
ਪਰ ਮਹਾਰਾਜ ਕਹਿੰਦੇ ਜੇ ਪਰਿਵਾਰ ਵਿੱਚ ਰਹਿ ਕੇ ਤੈਨੂੰ ਰੱਬ ਹੀ ਭੁੱਲ ਗਿਆ, ਜੇ ਪਰਿਵਾਰ ਵਿੱਚ ਰਹਿ ਕੇ ਤੈਨੂੰ ਜਪਜੀ ਸਾਹਿਬ ਦਾ ਪਾਠ ਹੀ ਭੁੱਲ ਗਿਆ, ਜੇ ਪਰਿਵਾਰ ਵਿੱਚ ਰਹਿ ਕੇ ਤੈਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਭੁੱਲ ਗਈ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਬੰਦਿਆ ਚੇਤੇ ਰੱਖੀ, ਫਿਰ ਤੂੰ ਵੀ ਧ੍ਰਿਗ ਧ੍ਰਿਗ ਤੇ ਤੇਰਾ ਪਰਿਵਾਰ ਵੀ ਧ੍ਰਿਗ ਧ੍ਰਿਗ ਹੈ। ਆਪਾਂ ਉਹ ਬਚਨ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਧ੍ਰਿਗ ਧ੍ਰਿਗ ਖਾਇਆ, ਨਾਮ ਤੋਂ ਬਿਨਾ, ਬੰਦਗੀ ਤੋਂ ਬਿਨਾ, ਸਿਮਰਨ ਤੋਂ ਬਿਨਾ। ਮਹਾਰਾਜ ਕਹਿੰਦੇ ਆ ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਧ੍ਰਿਗ ਸਰੀਰ ਕਟੰਬ ਸਹਿ ਚੋਂ ਜਿਤ ਹੁਣ ਖਸਮ ਨਾ ਪਾਇਆ। ਫਿਰ ਮਹਾਰਾਜ ਕਹਿੰਦੇ ਆ ਪੌੜੀ ਛੁੱਟ ਗਈ ਫਿਰ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਦੇਖੋ ਬੰਦਾ ਪਰਮਾਤਮਾ ਨੂੰ ਕਿਉਂ ਨਹੀਂ ਚੇਤੇ ਕਰਦਾ? ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਪੜ੍ਹੋ। ਦੇਖੋ ਦਾਸ ਤੋਂ ਪਹਿਲਾਂ ਭੋਗ ਪਾਇਆ ਗ੍ਰੰਥੀ ਸਾਹਿਬਾਨਾਂ ਤੇ ਬੜਾ ਹੀ ਧਿਆਨ ਨਾਲ ਉਹਨਾਂ ਨੇ, ਮੈਂ ਇੱਕ ਸ਼ਬਦ ਸੁਣਿਆ, ਗੁਰੂ ਤੇਗ ਬਹਾਦਰ ਮਹਾਰਾਜ ਦਾ ਇੱਕ ਬਚਨ ਆਉਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਭਾਈ ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਜਿਸ ਪਰਮਾਤਮਾ ਨੇ ਤੈਨੂੰ ਧਨ ਦਿੱਤਾ, ਜਿਸ ਪਰਮਾਤਮਾ ਨੇ ਤੈਨੂੰ ਸੰਪਤੀ ਦਿੱਤੀ, ਜਿਸ ਪਰਮਾਤਮਾ ਨੇ ਭੋਗਣ ਲਈ ਸੋਹਣੇ ਤੈਨੂੰ ਸੁੱਖ ਦਿੱਤੇ ਤੇ ਏਡਾ ਸੋਹਣਾ ਤੈਨੂੰ ਘਰ ਦਿੱਤਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਫਿਰ ਪਰਮਾਤਮਾ ਨੂੰ ਚੇਤੇ ਕਿਉਂ ਨਹੀਂ ਕਰਦਾ ਪਿਆ? ਭੈਣੋ ਫਿਰ ਬੇਨਤੀ ਸੁਣਿਓ, ਨੌਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਆਉਂਦਾ, ਉਹ ਆਪਾਂ ਸ਼ਲੋਕ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਆ ਤਨ ਧਨ ਸੰਪੈ ਸੁਖ ਦਿਓ। ਤਨ ਦਾ ਅਰਥ ਹੋ ਗਿਆ ਸਰੀਰ, ਧਨ ਦਾ ਅਰਥ ਹੋ ਗਿਆ ਪੈਸਾ, ਤੇ ਮਹਾਰਾਜ ਕਹਿੰਦੇ ਆ ਤਨ ਧਨ ਸੰਪੈ, ਸੰਪੇ ਦਾ ਅਰਥ ਹੋ ਗਿਆ ਸੰਪਤੀ। ਸੰਪਤੀ ਵਿੱਚ ਹਾਥੀ, ਘੋੜੇ, ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਜ਼ਮੀਨ ਜਾਇਦਾਦ, ਇਹ ਸਾਰਾ ਸੰਪਤੀ ਵਿੱਚ ਆ ਗਏ। ਅਰਜੇ ਨੀਕੇ ਧਾਮ, ਨੀਕੇ ਦਾ ਅਰਥ ਹੁੰਦਾ ਸੋਹਣੇ, ਧਾਮ ਦਾ ਅਰਥ ਹੁੰਦਾ ਘਰ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਉਹ ਬੰਦਿਆ, ਜਿਸ ਪਰਮਾਤਮਾ ਨੇ ਤਨ ਦਿੱਤਾ, ਜਿਸ ਪਰਮਾਤਮਾ ਨੇ ਧਨ ਦਿੱਤਾ, ਜਿਸ ਪਰਮਾਤਮਾ ਨੇ ਸੰਪਤੀ ਦਿੱਤੀ ਤੇ ਜਿਸ ਪਰਮਾਤਮਾ ਨੇ ਸੋਹਣੇ ਘਰ ਦਿੱਤੇ, ਤੇ ਫਿਰ ਘਰਾਂ ਵਿੱਚ ਬੈਠ ਕੇ ਰੱਬ ਨੂੰ ਰੋਜ਼ ਚੇਤੇ ਕਿਉਂ ਨਹੀਂ ਕਰਦਾ ਪਿਆ? ਦੇਖੋ ਮਹਾਰਾਜ ਦਾ ਬਚਨ ਹੁੰਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਤਨ ਧਨ ਸੰਪੈ ਸੁਖ ਦਿਓ, ਅਰਜੈ ਨੀਕੈ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ ਮਨਾ। ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਫਿਰ ਉਹਨੂੰ ਚੇਤੇ ਤੂੰ ਕਿਉਂ ਨਹੀਂ ਕਰਦਾ ਪਿਆ? ਦੇਖੋ ਇੱਕ ਗੁਰੂ ਰਾਮਦਾਸ ਮਹਾਰਾਜ ਦਾ ਬਚਨ ਆਉਂਦਾ ਹੈ, ਕਿਉਂਕਿ ਮੈਂ ਬਚਨ ਤਾਂ ਬਾਣੀ ਵਿੱਚੋਂ ਲੈ ਲਏ, ਅੱਜ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਪਏ ਹਾਂ। ਤੇ ਭੈਣੋ ਮੇਰਗੋ, ਹਰ ਬੰਦੇ ਦਾ ਫਰਜ਼ ਬਣਦਾ ਹੈ ਕਿ ਸਭ ਕੁਝ ਦੇਣ ਵਾਲੇ ਦਾ ਸ਼ੁਕਰਾਨਾ ਜ਼ਰੂਰ ਕਰੇ। ਜਿਹਨੇ ਘਰ ਦਿੱਤਾ, ਪੁੱਤਰ ਦਿੱਤੇ, ਧੀਆਂ ਦਿੱਤੀਆਂ, ਪਰਿਵਾਰ ਦਿੱਤਾ, ਉਹਨੂੰ ਚੇਤੇ ਬੰਦਾ ਕਿਉਂ ਨਹੀਂ ਕਰਦਾ? ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ, ਉਹਨਾਂ ਦਾ ਇੱਕ ਬਚਨ ਆਉਂਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ ਜਿਸ ਪਰਮਾਤਮਾ ਨੇ ਸਰੀਰ ਦਿੱਤਾ, ਜਿਸ ਪਰਮਾਤਮਾ ਨੇ ਜਿੰਦ ਦਿੱਤੀ, ਜਿਸ ਪਰਮਾਤਮਾ ਨੇ ਮੁਖ ਦਿੱਤਾ, ਜਿਸ ਪਰਮਾਤਮਾ ਨੇ ਨੱਕ ਦਿੱਤਾ, ਜਿਸ ਪਰਮਾਤਮਾ ਨੇ ਪੀਣ ਲਈ ਪਾਣੀ ਦਿੱਤਾ ਤੇ ਜਿਸ ਪਰਮਾਤਮਾ ਨੇ ਕੱਪੜਾ ਦਿੱਤਾ, ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਫਿਰ ਉਹਨੂੰ ਚੇਤੇ ਤੂੰ ਕਿਉਂ ਨਹੀਂ ਕਰਦਾ ਪਿਆ? ਆਪਾਂ ਬੈਠ ਜਾਓ। ਵੇਖੋ ਬਾਬਾ ਸਨਮਾਨਯੋਗ ਬਾਬਾ ਪ੍ਰੀਤਮ ਸਿੰਘ ਜੀ ਮੱਲ੍ਹੀ ਵਾਲੇ ਪਰਿਵਾਰ ਵੱਲੋਂ, ਭਾਈ ਗੁਰਬਚਨ ਸਿੰਘ ਜੀ ਵੱਲੋਂ, ਦਾਸ ਵੱਲੋਂ ਜੀ ਆਇਆਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਉਹਨਾਂ ਦਾ ਬਚਨ ਹੁੰਦਾ, ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ। ਪਿੰਡ ਦਾ ਅਰਥ ਹੁੰਦਾ ਸਰੀਰ, ਜੀਉ ਦਾ ਅਰਥ ਹੁੰਦਾ ਜਿੰਦ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੋਗਾਣੀ। ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਤੇ ਉਸ ਪਰਮਾਤਮਾ ਨੂੰ ਤੂੰ ਚੇਤੇ ਫਿਰ ਕਿਉਂ ਨਹੀਂ ਕਰਦਾ ਪਿਆ? ਦੇਖੋ ਤੁਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੋ, ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ, ਜਦੋਂ ਆਪਾਂ ਬਾਬੇ ਨਾਨਕ ਦੀ ਸ੍ਰੀ ਰਾਗ ਬਾਣੀ ਪੜ੍ਹਦੇ ਹਾਂ, ਉਹਦੇ ਅੰਦਰ ਜਿਹੜੇ ਪਹਿਲੇ ਚਾਰ ਸ਼ਬਦ ਆਉਂਦੇ ਆ, ਉਹਨਾਂ ਚਾਰਾਂ ਸ਼ਬਦਾਂ ਵਿੱਚ ਗੁਰੂ ਨਾਨਕ ਸਾਹਿਬ ਨੇ ਰੱਬ ਦੇ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਤੂੰ ਮੈਨੂੰ ਆਹ ਵੀ ਦੇਈਂ, ਆਹ ਵੀ ਦੇਈਂ, ਆਹ ਵੀ ਦੇਈਂ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਕੁਝ ਦੇਈਂ, ਪਰ ਸਭ ਕੁਝ ਲੈ ਕੇ ਮੇਰੇ ਅੰਦਰੋਂ ਕਿਤੇ ਤੇਰੀ ਯਾਦ ਵਿਸਰ ਨਾ ਜਾਵੇ। ਦੇਖੋ ਉਹ ਸ਼ਬਦ ਚਾਰੇ ਮੈਂ ਤੁਹਾਨੂੰ ਸੁਣਾ ਦਿੰਦਾ। ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਲੋਕ ਘਰ ਬਣਾਉਂਦੇ ਆ ਇੱਟਾਂ ਦਾ, ਸਾਡਾ ਘਰ ਬਣਿਆ ਹੋਵੇ ਮੋਤੀਆਂ ਦਾ, ਸਾਡਾ ਸੋਹਣਾ ਮੋਤੀਆਂ ਦਾ ਘਰ ਹੋਵੇ, ਵਿੱਚ ਕੀਮਤੀ ਤੋਂ ਕੀਮਤੀ ਰਤਨ ਜੜੇ ਹੋਣ, ਕੀਮਤੀ ਤੋਂ ਕੀਮਤੀ ਲਾਲ ਜੜੇ ਹੋਣ, ਤੇ ਜਦੋਂ ਮੈਂ ਘਰ ਵਿੱਚ ਬੈਠਾ ਮੇਰਾ ਪਰਿਵਾਰ ਕੋਲ ਹੋਵੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੇਰਾ ਘਰ ਸਭ ਤੋਂ ਸੋਹਣਾ ਹੋਵੇ, ਪਰ ਇੱਕ ਸਾਡੇ ਪਰਿਵਾਰ ਤੇ ਕਿਰਪਾ ਕਰਦੀ ਕਿ ਘਰ ਨੂੰ ਦੇਖ ਕੇ ਸਾਡੇ ਅੰਦਰੋਂ ਕਿਤੇ ਤੇਰੀ ਯਾਦ ਵਿਸਰ ਨਾ ਜਾਵੇ। ਆਪਾਂ ਬਚਨ ਪੜ੍ਹਦੇ ਹਾਂ ਜੀ, ਮੋਤੀ ਤਾਂ ਮੰਦਰ ਉਸਰੈ। ਇੱਥੇ ਮੰਦਰ ਦਾ ਅਰਥ ਹੈ ਜੀ ਘਰ। ਇੱਥੇ ਮੰਦਰ ਦਾ ਅਰਥ ਦੇਵਤਿਆਂ ਵਾਲਾ ਘਰ ਨਹੀਂ ਹੈ। ਇੱਥੇ ਮੰਦਰ ਦਾ ਅਰਥ ਹੈ ਘਰ ਕਹਿ ਲਓ, ਕੋਠੀ ਕਹਿ ਲਓ, ਬੰਗਲਾ ਕਹਿ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜਡਾਊ, ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਓ। ਤੇ ਮਹਾਰਾਜ ਕਹਿੰਦੇ ਆ, ਮਤ ਦੇਖ ਭੂਲਾਂ ਬਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮੈਂ ਤੈਨੂੰ ਭੁੱਲਾਂ ਨਾ, ਮੇਰੇ ਅੰਦਰੋਂ ਤੂੰ ਵਿਸਰ ਨਾ ਜਾਵੇਂ, ਕਿਤੇ ਇਹੋ ਜਿਹੇ ਦਿਨ ਨਾ ਆ ਜਾਣ ਕਿ ਮੇਰੇ ਅੰਦਰੋਂ ਤੇਰੀ ਯਾਦ ਹੀ ਚਲੀ ਜਾਵੇ। ਦੂਸਰਾ ਬਾਬੇ ਨਾਨਕ ਦਾ ਬਚਨ ਹੁੰਦਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਤੂੰ ਮੈਨੂੰ ਧਰਤੀ ਦਾ ਟੁਕੜਾ ਦੇਈਂ, ਧਰਤੀ ਦੇ ਟੁਕੜੇ ਦੇ ਉੱਤੇ ਸੋਹਣੀ ਮੇਰੀ ਕੋਠੀ ਹੋਵੇ ਤੇ ਕੋਠੀ ਦੇ ਵਿੱਚ ਪਲੰਗ ਹੋਣ, ਪਲੰਗ ਦੇ ਉੱਤੇ ਮੇਰਾ ਪਰਿਵਾਰ, ਮੇਰੇ ਘਰ ਵਾਲੀ, ਮੇਰਾ ਧੀ, ਮੇਰਾ ਪੁੱਤਰ, ਸਾਰਾ ਪਰਿਵਾਰ ਬੈਠਾ ਹੋਵੇ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਪ੍ਰਮਾਤਮਾ ਸਾਡੀ ਸੋਹਣੀ ਕੋਠੀ ਹੋਵੇ, ਕੋਠੀ ਦੇ ਵਿੱਚ ਮੇਰਾ ਸਾਰਾ ਪਰਿਵਾਰ ਬੈਠਾ ਹੋਵੇ, ਪਰ ਸਾਡੇ ਪਰਿਵਾਰ ਤੇ ਇੱਕ ਕਿਰਪਾ ਕਰਦੀ ਕਿਤੇ ਸਾਡੇ ਅੰਦਰੋਂ ਤੇਰੀ ਯਾਦ ਵਿਸਰ ਨਾ ਜਾਵੇ। ਦੂਸਰਾ ਗੁਰੂ ਨਾਨਕ ਸਾਹਿਬ ਕਹਿੰਦੇ ਆ, ਮਹਾਰਾਜ ਕਹਿੰਦੇ ਆ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ, ਮੋਹਣੀ ਮੁਖ ਮਣੀ ਸੋਹੈ, ਕਰੈ ਰੰਗ ਪਸਾਓ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਮਤ ਦੇਖ ਭੂਲਾਂ ਬਿਸਰੈ, ਤੇਰਾ ਚਿੱਤ ਨ ਆਵੈ ਨਾਉ। ਤੀਜਾ ਸ਼ਬਦ ਧਿਆਨ ਨਾਲ ਸੁਣਨ ਵਾਲਾ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੇਰੇ ਕੋਲ ਸਿੱਧੀਆਂ ਆ ਜਾਣ, ਮੇਰੇ ਕੋਲ ਰਿੱਧੀਆਂ ਆ ਜਾਣ, ਮੈਂ ਏਡਾ ਵੱਡਾ ਬਣ ਜਾਵਾਂ, ਇੱਕ ਥਾਂ ਤੇ ਗੁਪਤ ਹੋ ਜਾਵਾਂ ਤੇ ਦੂਜੇ ਥਾਂ ਤੇ ਜਾ ਕੇ ਮੈਂ ਪ੍ਰਗਟ ਹੋ ਜਾਵਾਂ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੈਂ ਏਡਾ ਵੱਡਾ ਬਣ ਜਾਵਾਂ, ਇੱਕ ਥਾਂ ਤੇ ਮੈਂ ਗੁਪਤ ਹੋ ਜਾਵਾਂ ਤੇ ਦੂਜੇ ਥਾਂ ਤੇ ਜਾ ਕੇ ਮੈਂ ਪ੍ਰਗਟ ਹੋ ਜਾਵਾਂ, ਤੇ ਸਾਰੇ ਲੋਕ ਮੇਰਾ ਭਉ ਮੰਨਣ, ਸਾਰੇ ਲੋਕ ਮੇਰਾ ਸਤਿਕਾਰ ਕਰਨ, ਸਾਰੇ ਲੋਕ ਮੇਰੇ ਚਰਨਾਂ ਦੀ ਧੂੜ ਚੱਕ ਕੇ ਮੱਥੇ ਨਾਲ ਲਾਉਣ, ਸਾਰੀ ਦੁਨੀਆ ਵਿੱਚ ਮੇਰੀ ਵਡਿਆਈ ਹੋਵੇ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੈਂ ਜਿੱਡਾ ਮਰਜ਼ੀ ਵੱਡਾ ਬਣ ਜਾਵਾਂ, ਪਰ ਤੇਰੇ ਚਰਨਾਂ ਵਿੱਚ ਅਰਦਾਸ ਹੈ, ਮੇਰੇ ਅੰਦਰੋਂ ਤੇਰੀ ਯਾਦ ਕਿਤੇ ਵਿਸਰ ਨਾ ਜਾਵੇ। ਕਿਉਂਕਿ ਰੱਬ ਭੁੱਲ ਜਾਂਦਾ ਹੈ, ਵਿਸਰ ਜਾਂਦਾ ਹੈ, ਫਿਰ ਕਦੀ ਰੱਬ ਵਾਹਿਗੁਰੂ ਪਰਮ ਬੰਦੇ ਨੂੰ ਚੇਤੇ ਨਹੀਂ ਆਉਂਦਾ। ਤੀਸਰਾ ਗੁਰੂ ਨਾਨਕ ਸਾਹਿਬ ਦਾ ਆਪਾਂ ਬਚਨ ਪੜ੍ਹਦੇ ਹਾਂ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ। ਤੇ ਮਹਾਰਾਜ ਕਹਿੰਦੇ ਆ, ਮਤ ਦੇਖ ਭੂਲਾਂ ਬਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇੱਕ ਬਚਨ ਮੈਂ ਪੜ੍ਹ ਕੇ ਸਮਾਪਤੀ ਕਰਾਂਗਾ। ਦੇਖੋ ਚੌਥਾ ਬਚਨ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੈਂ ਰਾਜਾ ਬਣ ਜਾਵਾਂ, ਸੁਲਤਾਨ ਬਣ ਜਾਵਾਂ। ਸੁਲਤਾਨ ਸ਼ਬਦ ਵਰਤਿਆ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਮੈਂ ਰਾਜਾ ਬਣ ਜਾਵਾਂ, ਮੇਰੇ ਕੋਲ ਹਾਥੀ ਹੋਣ, ਮੇਰੇ ਕੋਲ ਘੋੜੇ ਹੋਣ, ਮੇਰੇ ਕੋਲ ਫੌਜਾਂ ਹੋਣ, ਸਾਰੀ ਦੁਨੀਆ ਤੇ ਮੇਰਾ ਹੁਕਮ ਚੱਲਦਾ ਹੋਵੇ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਰਮਾਤਮਾ ਮੈਂ ਜਿੱਡਾ ਮਰਜ਼ੀ ਰਾਜਾ ਬਣ ਜਾਵਾਂ, ਤੇਰੇ ਚਰਨਾਂ ਵਿੱਚ ਅਰਦਾਸ ਹੈ, ਮੇਰੇ ਅੰਦਰੋਂ ਕਿਤੇ ਤੇਰੀ ਯਾਦ ਨਾ ਚਲੀ ਜਾਵੇ। ਚੌਥਾ ਸ਼ਬਦ ਆਪਾਂ ਬਾਣੀ ਦਾ ਪੜ੍ਹਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਸੁਲਤਾਨ ਹੋਵਾਂ। ਸੁਲਤਾਨ ਦਾ ਅਰਥ ਹੈ ਜੀ ਬਾਦਸ਼ਾਹ। ਮਹਾਰਾਜ ਕਹਿੰਦੇ ਆ, ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਥੋੜ੍ਹੀ ਜਿਹੀ ਬੇਨਤੀ ਤੁਸੀਂ ਧਿਆਨ ਨਾਲ ਸੁਣਿਓ। ਦੇਖੋ ਜੋ ਪ੍ਰਮਾਤਮਾ ਨੇ ਦਾਤਾਂ ਦਿੱਤੀਆਂ, ਦਾਤਾਂ ਦੇਣ ਵਾਲੇ ਰੱਬ ਨੂੰ, ਅੱਲਾ ਨੂੰ, ਵਾਹਿਗੁਰੂ ਨੂੰ ਚੇਤੇ ਜ਼ਰੂਰ ਕਰਨਾ ਚਾਹੀਦਾ ਹੈ। ਪਰ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ ਆਉਂਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਆ, ਜਿਸ ਪਰਮਾਤਮਾ ਨੇ ਦਾਤਾਂ ਦਿੱਤੀਆਂ ਸੀ, ਬੰਦਾ ਦਾਤ ਨੂੰ ਪਿਆਰ ਕਰਦਾ ਹੈ ਪਰ ਦਾਤਾਂ ਦੇਣ ਵਾਲੇ ਨੂੰ ਕਦੀ ਵੀ ਚੇਤੇ ਨਹੀਂ ਕਰਦਾ। ਵੇਖੋ, ਇਹ ਭੈਣੋ ਸਾਰੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਸਭ ਤੋਂ ਪਹਿਲਾਂ ਆਪਣਾ ਜਿਹੜਾ ਤਨ ਹੈ, ਇਹ ਵੀ ਇੱਕ ਰੱਬ ਦੀ ਦਿੱਤੀ ਹੋਈ ਦਾਤ ਹੈ। ਦੇਖੋ, ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਆ ਕਿ ਜੋ ਆਪਾਂ ਪ੍ਰਸ਼ਾਦਾ ਛਕਦੇ ਆ ਨਾ, ਇਹ ਵੀ ਰੱਬ ਦੀ ਇੱਕ ਦਿੱਤੀ ਹੋਈ ਦਾਤ ਹੈ। ਇੱਥੋਂ ਤੱਕ ਗੁਰੂ ਅਰਜਨ ਸਾਹਿਬ ਕਹਿੰਦੇ ਆ, ਬੰਦਿਆ ਆ ਜਿਹੜੀ ਤੈਨੂੰ ਭੁੱਖ ਲੱਗਦੀ ਆ ਪ੍ਰਸ਼ਾਦਾ ਛਕਣ ਦੀ, ਇਹ ਵੀ ਰੱਬ ਦੀ ਦਿੱਤੀ ਹੋਈ ਇੱਕ ਦਾਤ ਹੈ। ਵੇਖੋ ਗੁਰੂ ਨਾਨਕ ਸਾਹਿਬ ਦੀ ਬਾਣੀ, ਉਹਦੇ ਵਿੱਚ ਮਹਾਰਾਜ ਨੇ ਸ਼ਬਦ ਵਰਤਿਆ। ਹੁਣ ਇਹ ਦਾਤਾਂ ਨੇ, ਘਰ ਦਾਤ ਹੈ, ਪਰ ਮਨਮੁਖ ਬੰਦਾ ਘਰ ਨੂੰ ਪਿਆਰ ਕਰਦਾ ਹੈ ਪਰ ਘਰ ਦੇਣ ਵਾਲੇ ਨੂੰ ਕਦੀ ਚੇਤੇ ਨਹੀਂ ਕਰਦਾ। ਹੁਣ ਮੰਨ ਲਓ ਪੁੱਤਰ ਹੈ, ਧੀ ਹੈ, ਕੱਲਾ ਪੁੱਤਰ ਨਹੀਂ, ਧੀ ਵੀ ਇੱਕ ਰੱਬ ਦੀ ਦਿੱਤੀ ਹੋਈ ਬਹੁਤ ਵੱਡੀ ਦਾਤ ਹੈ। ਪਰ ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ ਆ ਕਿ ਜਿਹੜਾ ਮਨਮੁਖ ਬੰਦਾ ਹੈ ਉਹ ਪੁੱਤਰ ਧੀ ਨੂੰ ਪਿਆਰ ਕਰਦਾ, ਪਰ ਪੁੱਤਰ ਧੀ ਦੇਣ ਵਾਲੇ ਨੂੰ ਕਦੀ ਚੇਤੇ ਨਹੀਂ ਕਰਦਾ। ਜਿਹਨੂੰ ਗੁਰਬਾਣੀ ਅੰਦਰ ਇੱਕ ਬਚਨ ਹੁੰਦਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਮਹਾਰਾਜ ਨੇ ਕਿਹਾ ਦਾਤ ਨੂੰ ਬੰਦਾ ਪਿਆਰੀ ਕਰਕੇ ਜਾਣਦਾ, ਪਰ ਦਾਤਾਂ ਦੇਣ ਵਾਲੇ ਨੂੰ ਕਦੀ ਵੀ ਚੇਤੇ ਨਹੀਂ ਕਰਦਾ। ਭੈਣੋ, ਸਭ ਕੁਝ ਦੇਣ ਵਾਲਾ ਪਰਮਾਤਮਾ ਹੈ। ਦੇਖੋ, ਜਿਸ ਬੰਦੇ ਨੂੰ ਸਮਝ ਪੈ ਗਈ ਕਿ ਸਭ ਕੁਝ ਦੇਣ ਵਾਲਾ ਮੇਰਾ ਬਾਬਾ ਨਾਨਕ ਹੈ। ਮੈਂ ਇੱਕ ਘਟਨਾ ਕਹਿ ਕੇ ਸਮਾਪਤੀ ਕਰਾਂ। ਜਿਸ ਦਿਨ ਬਾਬੇ ਨਾਨਕ ਨੇ ਵੀਹ ਰੁਪਈਆਂ ਦਾ ਲੰਗਰ ਚਲਾਇਆ, ਆਪ ਸਭ ਨੂੰ ਪਤਾ ਹੈ, ਬਾਬੇ ਕਾਲੂ ਨੇ ਵੀਹ ਰੁਪਈਏ ਦਿੱਤੇ ਤੇ ਗੁਰੂ ਨਾਨਕ ਸਾਹਿਬ ਨੇ ਸੱਚ ਦਾ ਸੌਦਾ ਕੀਤਾ, ਵੀਹ ਰੁਪਈਆਂ ਦਾ ਲੰਗਰ ਚਲਾਇਆ। ਤੇ ਜਦੋਂ ਵੀਹ ਰੁਪਈਆਂ ਦਾ ਲੰਗਰ ਚਲਾ ਕੇ ਵਾਪਸ ਆਉਂਦੇ ਆ, ਬਾਬਾ ਕਾਲੂ ਝਿੜਕ ਮਾਰਦਾ ਆਪਣੇ ਪੁੱਤਰ ਨੂੰ। ਉਹ ਕਹਿੰਦਾ ਤੂੰ ਵੀਹ ਰੁਪਈਏ ਗਵਾ ਕੇ ਆ ਗਿਆ। ਜਦੋਂ ਇਸ ਗੱਲ ਦਾ ਪਤਾ ਰਾਏ ਬੁਲਾਰ ਨੂੰ ਲੱਗਦਾ, ਕਿਉਂਕਿ ਰਾਏ ਬੁਲਾਰ ਪਿੰਡ ਦਾ ਚੌਧਰੀ ਹੈ, ਪਰ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਨੂੰ ਰੱਬ ਦਾ ਰੂਪ ਜਾਣਦਾ ਸੀ। ਉਹਨੂੰ ਪਤਾ ਸੀ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਉਹ ਰੂਪ ਜਾਣ ਕੇ ਉਹਦੇ ਚਰਨਾਂ ਵਿੱਚ ਮੱਥਾ ਟੇਕਦਾ ਸੀ। ਜਦੋਂ ਰਾਏ ਬੁਲਾਰ ਨੂੰ ਪਤਾ ਲੱਗਿਆ ਕਿ ਬਾਬੇ ਕਾਲੂ ਨੇ ਝਿੜਕ ਮਾਰੀ, ਬਾਬਾ ਕਾਲੂ ਜਦੋਂ ਝਿੜਕ ਮਾਰਦਾ ਹੈ ਤੇ ਰਾਏ ਬੁਲਾਰ ਆਪਣੇ ਨੌਕਰਾਂ ਨੂੰ ਲੈ ਕੇ ਬਾਬੇ ਕਾਲੂ ਦੇ ਘਰ ਪਹੁੰਚ ਜਾਂਦਾ ਹੈ। ਭਾਈ ਸਾਹਿਬ, ਗੱਲ ਸੁਣਨ ਵਾਲੀ ਹੈ। ਜਦੋਂ ਰਾਏ ਬੁਲਾਰ ਜਾਂਦਾ ਹੈ ਨਾ, ਤੇ ਗੁਰੂ ਨਾਨਕ ਸਾਹਿਬ ਨੂੰ ਬਾਬਾ ਕਾਲੂ ਝਿੜਕ ਮਾਰਦਾ ਹੈ।
ਤੇ ਰਾਏ ਬੁਲਾਰ ਕਹਿੰਦਾ, ਬਾਬਾ ਕਾਲੂ, ਗੁਰੂ ਨਾਨਕ ਸਾਹਿਬ ਨੂੰ ਝਿੜਕਿਆ ਨਾ ਕਰੋ, ਗੁਰੂ ਨਾਨਕ ਸਾਹਿਬ ਦਾ ਕਰਕੇ ਤਾਂ ਸਾਡੀ ਤਲਵੰਡੀ ਵਸਦੀ ਪਈ ਆ। ਕਿ ਉਹਨੂੰ ਪਤਾ ਸੀ ਬਾਬਾ ਨਾਨਕ ਰੱਬ ਦਾ ਰੂਪ ਹੈ, ਉਹਨੂੰ ਪਤਾ ਸੀ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਹੈ। ਬਾਬਾ ਕਾਲੂ ਕਹਿੰਦਾ, ਰਾਏ ਬੁਲਾਰ, ਇਹ ਮੈਂ ਤਾਂ ਝਿੜਕ ਮਾਰੀ ਹੈ, ਵੀਹ ਰੁਪਏ ਗਵਾ ਕੇ ਆ ਗਿਆ। ਭੈਣੋ, ਇਤਿਹਾਸਕਾਰ ਕਹਿੰਦੇ ਆ, ਰਾਏ ਬੁਲਾਰ ਨੇ ਆਪਣੇ ਨੌਕਰ ਨੂੰ ਆਵਾਜ਼ ਮਾਰੀ, ਸੁਣਨ ਵਾਲੀ ਗੱਲ ਹੈ। ਰਾਏ ਬੁਲਾਰ ਨੇ ਆਪਣੇ ਨੌਕਰ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਜੇ ਬਾਬਾ ਵੀਹ ਰੁਪਏ ਗਵਾ ਕੇ ਆ ਗਿਆ, ਇਹਦੇ ਬਦਲੇ ਦੋ ਸੌ ਰੁਪਈਆ ਬਾਬੇ ਕਾਲੂ ਨੂੰ ਦਿੱਤਾ ਜਾਵੇ। ਭਾਈ ਸਾਹਿਬ ਵਿਦਵਾਨ ਕਹਿੰਦੇ ਆ, ਰਾਏ ਬੁਲਾਰ ਨੇ ਵੀਹ ਰੁਪਈਆਂ ਦੇ ਬਦਲੇ ਦੋ ਸੌ ਰੁਪਈਆ ਦਿੱਤਾ ਬਾਬੇ ਕਾਲੂ ਨੂੰ। ਜਦੋਂ ਦੋ ਸੌ ਰੁਪਈਆ ਦਿੱਤਾ ਤੇ ਬਾਬਾ ਕਾਲੂ ਕਹਿੰਦਾ, ਰਾਏ ਬੁਲਾਰ, ਤੂੰ ਦੋ ਸੌ ਕੋ ਰੁਪਈਆ ਕਿਉਂ ਦਿੱਤਾ, ਵੀਹ ਰੁਪਈਏ ਮੇਰੇ ਪੁੱਤਰ ਗਵਾ ਕੇ ਆਇਆ। ਉੱਥੇ ਫਿਰ ਰਾਏ ਬੁਲਾਰ ਕਹਿੰਦਾ, ਬਾਬਾ ਕਾਲੂ, ਮੈਂ ਗੁਰੂ ਨਾਨਕ ਸਾਹਿਬ ਦਾ ਕਰਜ਼ਦਾਰ ਹਾਂ, ਮੈਂ ਗੁਰੂ ਨਾਨਕ ਸਾਹਿਬ ਦਾ ਦੇਣਦਾਰ ਹਾਂ। ਬਾਬਾ ਕਾਲੂ ਕਹਿੰਦਾ, ਤੈਨੂੰ ਗੁਰੂ ਨਾਨਕ ਸਾਹਿਬ ਨੇ ਕੀ ਦਿੱਤਾ? ਰਾਏ ਬੁਲਾਰ ਬਾਬੇ ਕਾਲੂ ਦੀ ਬਾਂਹ ਫੜ ਕੇ ਆਪਣੇ ਘਰ ਲੈ ਗਿਆ। ਰਾਏ ਬੁਲਾਰ ਕਹਿੰਦਾ ਹੈ, ਕਹਿਣ ਲੱਗੇ, ਬਾਬਾ ਕਾਲੂ, ਇਹ ਵੱਡੇ ਵੱਡੇ ਮਹੱਲ ਦੇਣ ਵਾਲਾ ਵੀ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ, ਕਿਉਂਕਿ ਸਾਰੀਆਂ ਦਾਤਾਂ ਦੇਣ ਵਾਲਾ ਪ੍ਰਮਾਤਮਾ ਹੈ। ਇਹ ਵੱਡੇ ਵੱਡੇ ਮਹੱਲ ਦੇਣ ਵਾਲਾ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ। ਰਾਏ ਬੁਲਾਰ ਘੋੜਿਆਂ ਦੇ ਤਬੇਲੇ ਵਿੱਚ ਲੈ ਗਿਆ। ਕਹਿਣ ਲੱਗੇ, ਸੱਚੇ ਪਾਤਸ਼ਾਹ, ਜਿੰਨੇ ਘੋੜੇ ਤੇ ਘੋੜੀਆਂ ਇੱਥੇ ਖੜੀਆਂ ਨੇ, ਬਸ਼ੇਰੇ ਤੇ ਬਸ਼ੇਰੀਆਂ ਖੜੀਆਂ ਨੇ, ਇਹ ਸਭ ਕੁਝ ਦੇਣ ਵਾਲਾ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ। ਇਹ ਜ਼ਮੀਨ ਦੇਣ ਵਾਲਾ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ। ਇਹ ਨੌਕਰ ਚਾਕਰ ਦੇਣ ਵਾਲਾ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ। ਇੱਥੋਂ ਤੱਕ ਰਾਏ ਬੁਲਾਰ ਰੋ ਪਿਆ। ਕਹਿਣ ਲੱਗੇ, ਬਾਬਾ ਕਾਲੂ, ਆ ਜਿਹੜਾ ਸਾਹਮਣੇ ਰਾਏ ਬੁਲਾਰ ਖੜਾ, ਇਹ ਸਰੀਰ ਦੇਣ ਵਾਲਾ ਵੀ ਤੇਰਾ ਪੁੱਤਰ ਗੁਰੂ ਨਾਨਕ ਸਾਹਿਬ ਹੈ। ਵੇਖੋ, ਬੰਦਾ ਦਾ ਚਿੱਤ ਕਿਤੇ ਮੰਨ ਜਾਵੇ ਭਾਈ ਸਾਹਿਬ ਜੀ, ਮਨ ਨਹੀਂ ਮੰਨਦਾ ਕਿ ਸਭ ਕੁਝ ਦੇਣ ਵਾਲਾ ਰੱਬ ਹੈ। ਇੱਥੇ ਤਾਂ ਬੰਦਾ ਗੁਰੂ ਘਰ ਨੂੰ ਚੀਜ਼ ਦੇ ਕੇ ਵੀ ਆਪਣੇ ਨਾਮ ਦੀ ਮੋਹਰ ਲਾਉਂਦਾ ਪਿਆ ਹੈ। ਭਾਈ ਸਾਹਿਬ ਫਿਰ ਬੇਨਤੀ ਸੁਣਿਓ, ਮੰਨ ਲਓ ਆਪਾਂ ਗੁਰੂ ਘਰ ਨੂੰ ਪੱਖਾ ਦੇ ਦਿੱਤਾ, ਕਈ ਬੰਦੇ ਦਾ ਸੁਭਾਅ ਹੁੰਦਾ ਪੱਖੇ ਉੱਤੇ ਵੀ ਆਪਣੇ ਨਾਮ ਦੀ ਬੰਦਾ ਮੋਹਰ ਲਾ ਦਿੰਦਾ ਹੈ। ਪਰ ਨਹੀਂ, ਮੈਂ ਕਹਿੰਦਾ ਇਸ ਤਰ੍ਹਾਂ ਨਾ ਕਰੋ, ਇਹ ਤਾਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਅਰਦਾਸ ਕਰੋ, ਸੱਚੇ ਪਾਤਸ਼ਾਹ, ਦਾਤਾਂ ਦੇਣ ਵਾਲਾ ਤੂੰ ਹੈ, ਇਹ ਤਾਂ ਮੈਂ ਦਾਤਾਂ ਵਿੱਚੋਂ ਸਿਰਫ ਇੱਕ ਭੇਟਾ ਤੇਰੇ ਘਰ ਨੂੰ ਦਿੱਤੀ ਹੈ। ਮੈਂ ਇੱਕ ਥਾਂ ਭੈਣੋਂ ਕਥਾ ਕਰਨ ਗਿਆ, ਉੱਤੇ ਆਪਾਂ ਚੰਦੋਆ ਸਾਹਿਬ ਲਾਉਂਦੇ ਆ। ਇੱਕ ਪਰਿਵਾਰ ਨੇ ਚੰਦੋਆ ਸਾਹਿਬ ਉੱਤੇ ਵੀ ਆਪਣਾ ਨਾਮ ਲਿਖਿਆ ਹੋਇਆ ਸੀ, ਕਿਉਂਕਿ ਬੰਦਾ ਆਪਣੀ ਹਉਮੈ ਨੂੰ ਛੱਡਣ ਨੂੰ ਤਿਆਰ ਨਹੀਂ ਹੈ। ਬੰਦਾ ਕਹਿੰਦਾ ਗੁਰੂ ਘਰ ਨੂੰ ਮੈਂ ਆਹ ਦਿੱਤਾ, ਗੁਰੂ ਘਰ ਨੂੰ ਮੈਂ ਆਹ ਦਿੱਤਾ। ਪਰ ਰਾਏ ਬੁਲਾਰ ਦੇ ਅੰਦਰ ਨੂੰ ਪੜ੍ਹ ਕੇ ਦੇਖੋ, ਉਹਨੇ ਕਿਹਾ ਜੋ ਕੁਝ ਮੇਰੇ ਘਰੇ ਵੀ ਪੱਖੇ ਚੱਲਦੇ ਪਏ ਆ, ਇਹ ਪੱਖੇ ਦੇਣ ਵਾਲਾ ਵੀ ਬਾਬਾ ਨਾਨਕ ਹੈ। ਮੈਂ ਕਹਿੰਦਾ ਅੱਜ ਆਪਾਂ ਉਸ ਪਰਮਾਤਮਾ ਵਾਹਿਗੁਰੂ ਨੇ ਜੋ ਪੁੱਤਰ ਦੀਆਂ ਦਾਤਾਂ ਦਿੱਤੀਆਂ, ਧੀਆਂ ਦੀਆਂ ਦਾਤਾਂ ਦਿੱਤੀਆਂ, ਪਰਿਵਾਰ ਨੂੰ ਸਾਰੀਆਂ ਦਾਤਾਂ ਦਿੱਤੀਆਂ ਨੇ। ਮੈਂ ਇਸ ਪਰਿਵਾਰ ਵੱਲੋਂ ਭਾਈ ਸਾਹਿਬ ਭਾਈ ਗੁਰਬਚਨ ਸਿੰਘ, ਇਹਨਾਂ ਦੇ ਬੇਟੇ ਭਾਈ ਸਤਨਾਮ ਸਿੰਘ, ਭਾਈ ਸੰਤੋਖ ਸਿੰਘ, ਸਾਰੇ ਹੀ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਲੈ ਕੇ ਅਖੰਡ ਪਾਠ ਸਾਹਿਬ ਰੱਖੇ ਗਏ ਸਨ ਤੇ ਸਾਰੇ ਪਰਿਵਾਰ ਨੇ ਬੜੀ ਗ੍ਰੰਥੀ ਸਾਹਿਬਾਨਾਂ ਦੀ ਸੇਵਾ ਕੀਤੀ। ਮੈਂ ਸਾਰੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਰਦਾਸ ਕਰਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਪਰਿਵਾਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਇਹਨਾਂ ਦੇ ਪੁੱਤਰ, ਇਹਨਾਂ ਦੇ ਪੋਤਰੇ ਬਾਣੀ ਤੇ ਬਾਣੇ ਨਾਲ ਜੁੜਨ, ਗੁਰਸਿੱਖੀ ਨਾਲ ਜੁੜਨ, ਦਿਨ ਰਾਤ ਇਸੇ ਤਰ੍ਹਾਂ ਸਮਾਗਮ ਹੁੰਦੇ ਰਹਿਣ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੰਨੇ ਵੀ ਗ੍ਰੰਥੀ ਆਏ ਨੇ, ਬਾਬਾ ਸਤਨਾਮ ਸਿੰਘ ਜੀ ਜਿਨ੍ਹਾਂ ਨੇ ਸਾਰੀ ਡਿਊਟੀ ਸੰਭਾਲੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੇ ਮੇਰੇ ਵੀਰ, ਸਾਰੇ ਵੀਰਾਂ ਦਾ ਧੰਨਵਾਦ। ਬਾਬਾ ਪ੍ਰੀਤਮ ਸਿੰਘ ਜੀ ਮੱਲ੍ਹੀ ਵਾਲੇ ਜੀ ਆਇਆਂ, ਇਹਨਾਂ ਦਾ ਧੰਨਵਾਦ। ਅਤੀ ਸਨਮਾਨਯੋਗ ਸਾਡੇ ਭਾਈ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਰਾਤ ਵੀ ਕਥਾ ਕੀਤੀ ਸੀ, ਲਾਈਵ ਵੀ ਚਲਾ ਰਹੇ ਹੈ ਤੇ ਦਾਸ ਤੋਂ ਬਾਅਦ ਭਾਈ ਕੁਲਦੀਪ ਸਿੰਘ ਨੇ ਕਥਾ ਵੀ ਕਰਨੀ ਆ। ਮੈਂ ਭਾਈ ਗੁਰਬਚਨ ਸਿੰਘ ਜੀ ਵੱਲੋਂ, ਦਾਸ ਵੱਲੋਂ ਭਾਈ ਕੁਲਦੀਪ ਸਿੰਘ ਨੂੰ ਜੀ ਆਇਆਂ, ਸਾਰੀ ਸੰਗਤ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਆਓ ਹੁਣ ਆਪਾਂ ਭਾਈ ਕੁਲਦੀਪ ਸਿੰਘ ਜੀ ਹੋਣਾ ਪਾਸੋਂ ਗੁਰਬਾਣੀ ਦੀ ਵਿਚਾਰ, ਉਸ ਤੋਂ ਬਾਅਦ ਕੀਰਤਨ ਹੋਏਗਾ। ਕੀਰਤਨ ਤੋਂ ਬਾਅਦ ਆਪਾਂ ਜ਼ਿਆਦਾ ਲੇਟ ਨਹੀਂ ਕਰਦੇ, ਸਵਾ।